ਆਦਰ ਸਹਿਤ ਖਿਮਾ ਯਾਤਰਾ ਦਿੱਤੀ ਹੋਣਾ ਦਾਸ ਵੀ ਕੀਤਾ ਕਹਾਂ ਮਾਰੋ ਯਾਰ ਟੱਕਰਾਂ ਮਾਰੋ ਯਾਰ ਕੈਮਰਾ ਹੁਣ ਥੋੜਾ ਥਲੇ ਕਰੋ ਇੱਕ ਫੜਾ ਅੱਜ ਬਿਜ਼ਨਸ ਸਮੇਂ ਦੇ ਵਿੱਚ ਥਲੇ ਕਰਕੇ 2012 ਤੋਂ ਲੈ ਕੇ ਖਾਸ ਤੌਰ ਤੇ ਸ਼ਰਮਣੀ ਅਕਾਲੀ ਦਲ ਦੀਆਂ ਸਰਕਾਰਾਂ ਦੇ ਵਿੱਚ ਲੋਕੀਤੇ ਕਿਤਾਹੀ ਹੋਈ ਕਮੀ ਰਹੀ ਗਲਤੀਆਂ ਹੋਈਆਂ ਉਹਨਾਂ ਦੇ ਨੂੰ ਰੋਕਣ ਦੇ ਵਿੱਚ ਅਸੀਂ ਸਫਲ ਨਾ ਹੋ ਸਕੇ ਅਕਾਲੀ ਲੀਡਰਸ਼ਿਪ ਦਾ ਹਿੱਸਾ ਹੁੰਦੇ ਹੋਏ ਉਹਦੀ ਖਿਮਾ ਅੱਜ ਕਰਨ ਲਈ ਅਸੀਂ ਜਹਦਰ ਸਿੰਘ ਅਕਾਲ ਤਖਤ ਸਾਹਿਬ ਨੂੰ ਪੇਸ਼ ਹੋ ਕੇ ਆਪਣੀ ਬੇਨਤੀ ਕੀਤੀ ਆ ਜੀ ਔਰ ਮੰਗ ਕੀਤੀ ਆ ਕਿ ਸਾਨੂੰ ਜਿਹੜੀ ਵੀ ਕੋਈ ਗਲਤੀ ਹੋਈ ਆ ਕਿਉਂਕਿ ਸਾਡੇ ਗੁਰੂ ਦਾ ਵੀ ਹੁਕਮ ਆ ਕਿ ਅਖਾਂ ਦੇ ਸਾਹਮਣੇ ਕੋਈ ਗਲਤੀ ਹੋਵੇ ਉਹਨੂੰ ਚੁੱਪ ਕਰਕੇ ਦੇਖੀ ਜਾਣਾ ਉਹ ਗਲਤੀ ਹੁੰਦੀ ਆ ਸੋ ਇਸ ਲਈ ਅਸੀਂ ਉਹਦੀ ਖਿਮਾ ਚਾਹ ਚਾ ਲਈ ਅੱਜ ਦੇ ਦਰ ਸਭ ਨੂੰ ਅਰਜੀ ਦੇਖੀ ਮੋਹਰਾ ਸਾਹਿਬ ਸਾਰੇ ਜਾਨੀ ਇਹ ਗੱਲ ਕਹਿ ਰਹੇ ਆ ਖਾਸ ਕਰਕੇ ਤੁਹਾਡੀ ਜਿਹੜੇ ਸ਼ਰੋਨੀ ਕਾਲੀ ਦਲ ਦੇ ਪ੍ਰਧਾਨ ਮੈਂ ਸਾਰੇ ਇਹੀ ਗੱਲ ਕਹਿ ਰਹੇ ਆ ਕਿ ਪਿਛਲੇ 10 ਸਾਲਾਂ ਤੋਂ ਜਦੋਂ ਸੱਤਾ ਦੇ ਵਿੱਚ ਸੀ ਜਾਂ 25 ਸਾਲ ਪਹਿਲਾਂ ਸੀ ਜਦੋਂ ਇਹ ਗਲਤੀਆਂ ਹੋਈਆਂ ਉਹਦੇ ਲਈ ਚੇਤਾ ਹੈ ਕਿ ਇਹ ਤਾਂ ਮਾਫੀ ਮੰਗਣ ਲਈ ਆਏ ਆ ਸਰ ਜਰਾ ਸਾਹਮਣੇ ਵੇਖ ਕੇ ਬੋਲ ਰਹੇ ਆ ਆਈਡੀ ਮੌਜੂਦ ਵੀ ਤੇ ਇਹ ਵੀ ਅਸੀਂ ਸਫਲ ਨਹੀਂ ਹੋ ਸਕੇ ਉਹ ਗਲਤੀਆਂ ਦੁਰੋਤ ਕਰਨ ਦੇ ਵਿੱਚ ਇਸੇ ਗੱਲ ਦੀ ਅਸੀਂ ਗਲਤੀ ਮਤਲਬ ਮੰਨ ਕੇ ਮੰਨਣ ਲਈ ਉਹਦੇ ਮਾਫੀ ਮੰਗ ਲਈ ਆਏ। ਉਹਦਾ ਸਿੱਟਾ ਟੋਰ ਦੇ ਉੱਤੇ ਜ਼ਿੰਮੇਵਾਰ ਕੌਣ ਹੈ? ਤੁਸੀਂ ਇਹਨੂੰ ਮੰਨਦੇ ਹੋ ਸਰਦਾਰ ਸੁਨੀਲ ਸਿੰਘ ਬਾਦਲ ਨੂੰ ਮੰਨਦੇ ਹੋ। ਦੇਖੋ ਅੱਜ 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 ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਮੰਨਦੇ ਹਾਂ। ਅਸੀਂ ਲਿਖਤੀ ਤੌਰ ਤੇ ਸਾਰਾ ਕੁਝ ਦਿੱਤਾ ਹੋਇਆ। ਜਿਹਦੇ ਜਿਹਦੇ ਜਿੰਨੇ ਜਿੰਨੇ ਗਲਤੀ ਆ ਉਹ ਜੇਦਾਦਰ ਸਾਹਿਬ ਨੇ ਫੈਸਲਾ ਕਰਨਾ। ਜਿਹਦੀ ਕਿੰਨੀ ਗਲਤੀ ਆ ਔਰ ਕਿਵੇਂ ਉਹ ਕਿੰਨੀ ਪੰਥਗਰੋਹ ਦਿੱਤਾ ਅਨੁਸਾਰ ਉਸ ਸਜ਼ਾ ਦਾ ਹੱਕਦਾਰ ਹੈ ਤੇ ਉਹ ਪੰਥਗਰੋਹ ਦੀ ਤਰ੍ਹਾਂ ਅਨੁਸਾਰ ਅਸੀਂ ਕਿਹਾ ਅਸੀਂ ਸਜ਼ਾ ਭੁਗਤਣ ਨੂੰ ਤਿਆਰ ਹਾਂ ਭਾਜਪਾ ਦੇ ਏਜੰਟ ਕਿੱਥੇ ਜਾ ਰਹੇ ਜੀ ਬਾਬਾ ਹਰਸਮਨਪੁਰ ਬਾਗਾਂ ਵੱਲੋਂ ਭੱਜ ਭੱਦੇ ਏਜੰਟ ਕਿੱਥੇ ਜਾ ਰਹੇ ਦੇਖੋ ਅੱਜ ਅਸੀਂ ਕਿਸੇ ਤਰ੍ਹਾਂ ਦਾ ਅੱਜ ਕਿਸੇ ਕਿਸਮ ਦਾ ਕਿੰਨੂ ਮਰੋਚਰੀ ਕਰਨਾ ਚਾਹੁੰਦਾ ਜੀ ਸਦਕੇ ਜੇ ਸ੍ਰੀ ਅਕਾਲ ਤਖਤ ਸਾਹਿਬ ਤੇ ਹਾਜ਼ਰ ਹੋ ਕੇ ਪਿਛਲੀਆਂ ਗਨਾਹਾਂ ਦੀ ਮਾਫੀ ਮੰਗਣਾ ਭਾਵੇਂ ਕਿਸੇ ਪਾਰਟੀ ਦਾ ਏਜੰਟ ਹੋਣਾ ਤਾਂ ਉਹਨਾਂ ਨੂੰ ਮੁਬਾਰਕ ਆ ਜਿਹੜੇ ਕਹਿਣ ਨਾਲੇ ਆ ਪਰ ਸ੍ਰੀ ਅਕਾਲ ਤਖਤ ਸਾਹਿਬ ਤੇ ਮਾਫੀ ਮੰਗਣ ਤੇ ਕਿਸੇ ਨੂੰ ਚਿੰਤਾ ਨਹੀਂ ਹੋਣੀ ਚਾਹੀਦੀ ਕਿਸੇ ਗਲਤ ਮਤਲਬ ਇਹਦਾ ਗੁੱਸਾ ਨਹੀਂ ਕਰਨਾ ਚਾਹੀਦਾ ਬਲਕਿ ਸ਼ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਵੀ ਅਸੀਂ ਅਰਦਾਸ ਕੀਤੀ ਆ ਕਿ ਪੰਥ ਦੀ ਚੜ੍ਹਦੀ ਕਲਾ ਲਈ ਪੰਥ ਦੀ ਜਥੇਬੰਦੀ ਸ਼ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਵੀ ਗੁਰੂ ਤੇ ਗੁਰੂ ਦਾ ਪੰਥ ਸਾਨੂੰ ਬਖਸ਼ੇ ਤੇ ਅੱਗੇ ਨੂੰ ਗੁਰੂ ਸਾਨੂੰ ਸਮਰਥ ਬਖਸ਼ੇ ਤਾਕਤ ਬਖਸ਼ੇ ਤਾਂ ਕਿ ਪੰਥ ਦੀ ਇਹ ਜਥੇਬੰਦੀ ਜਿਹੜੀ ਅਰਸ਼ ਤੋਂ ਫਰਸੇ ਆ ਗਈ ਜਿਹਨੂੰ ਬਹੁਤ ਵੱਡਾ ਖੋਰਾ ਲੱਗਿਆ ਸਾਡੇ ਨਾਲ ਗੁਰੂ ਵੀ ਨਾਰਾਜ ਗੁਰੂ ਦਾ ਪੰਥ ਵੀ ਨਾਰਾਜ ਔਰ ਅੱਜ ਗੁਰੂ ਤੋਂ ਵੀ ਮਾਫੀ ਮੰਗਣ ਲਈ ਗੁਰੂ ਦੇ ਪੰਥ ਤੋਂ ਵੀ ਮਾਫੀ ਮੰਗਣ ਲਈ ਅਸੀਂ ਇਸ ਮਹਾਨ ਪਵਿੱਤਰ ਸਥਾਨ ਤੇ ਪਹੁੰਚੇ ਹਾਂ ਔਰ ਉਹ ਤੋਂ ਬਾਅਦ ਅਸੀਂ ਇਹ ਵੀ ਅਰਦਾਸ ਕੀਤੀ ਆ ਹੁਣ ਜਾ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਕਿ ਗੁਰੂ ਸਾਨੂੰ ਸ਼ਕਤੀ ਬਖਸ਼ੇ ਸਮੱਤ ਬਖਸ਼ੇ ਅਸੀਂ ਪੰਥ ਦੀ ਚੜ੍ਹਦੀ ਕਲਾ ਲਈ ਪੰਥ ਦੀ ਜਥੇਬੰਦੀ ਸ਼ਰਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਹਿੱਸਾ ਪਾ ਚੁੱਕੇ ਹਾਂ ਅਗਲੇ ਪਰਦਾ ਦੇ ਫਰਾਂ ਨੂੰ ਮਿਲਦੇ ਕਿਵੇਂ ਦੇਖ ਰਹੇ ਹੋ ਦੇਖੋ ਅੱਜ ਤਾਂ ਅੱਜ ਤਾਂ ਸਿਰਫ ਖੀਮਾ ਜਾਂਚ ਕਰ ਖੀਮਾ ਜਾਂਚ ਕਰ ਤੋਂ ਬਾਅਦ ਆਪਣੇ ਸ਼ੁਰਖਰੂ ਹੋ ਕੇ ਫਿਰ ਅਸੀਂ ਪੰਥ ਦੀ ਜਥੇਬੰਦੀ ਨੂੰ ਮਜ਼ਬੂਤ ਕਰਨ ਲਈ ਜਿਹੜੀ ਲਹਿਰ ਚਲਾ ਅਮਰਿਤਪਾਲ ਦੇ ਪਰਿਵਾਰ ਨੂੰ ਮਿਲਿਆ ਕੀ ਕਹਿਣਾ ਚਾਹੁੰਦੇ ਅਮਰਿਤਪਾਲ ਦੇ ਪਰਿਵਾਰ ਨੂੰ ਮਿਲ ਕੇ ਅਸੀਂ ਅਮਰਿਤਪਾਲ ਹੋਰਾਂ ਦੇ ਪਰਿਵਾਰ ਨੂੰ ਤਾਂ ਸਿਰਫ ਅਸੀਂ ਸਿੱਸਾਚਾਰ ਦੇ ਤੌਰ ਤੇ ਗਏ ਸੀ ਔਰ ਕਿਉਂਕਿ ਅੱਜ ਕੋਈ ਰਾਸਤਰੀ ਗੱਲ ਇਸ ਤਰ੍ਹਾਂ ਨਿਕਲੀ ਜੀ ਲੋਕਾਂ ਦੀ ਕਚੈਰੀ ਕਿਹਨਾਂ ਜਾਂ ਰਹੇ ਹੋ ਜੀ ਲੋਕਾਂ ਦੀ ਕਚੈਰੀ ਵਿੱਚ ਪਹਿਲਾਂ ਅਸੀਂ ਆਪਣੀ ਸੁਰਖਰੂ ਹੋ ਕੇ ਇਹ ਜੋ ਕੁਝ ਪਿੱਛੇ ਹੋਇਆ ਗਲਤ ਉਹ ਤੋਂ ਮਾਫੀ ਲੈ ਕੇ ਫਿਰ ਜੋ ਅਰਦਾਸ ਕੀਤੀ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜੇ ਹੋ ਕੇ ਕਿ ਖਾਲਸਾ ਪੰਥ ਦੀ ਇਹ ਮਹਾਨ ਜਥੇਬੰਦੀ ਸ਼ਰਮਣੀ ਅਖਾਲੀ ਦਲ ਨੂੰ ਤਾਕਤਾਂ ਤੇ ਮਜ਼ਬੂਤ ਕਰਨ ਲਈ ਗੁਰੂ ਸਾਨੂੰ ਸਮਤ ਬਖਸ਼ੇ ਗੁਰੂ ਸਾਨੂੰ ਸ਼ਕਤੀ ਬਖਸ਼ੇ ਉਹ ਵੀ ਅਪੀਲ ਕਰਦੇ ਆ ਜਿਹੜੇ ਇਸ ਗੱਲ ਤੇ ਮਤਲਬ ਗੁੱਸੇ ਹੋ ਰਹੇ ਨੇ ਇਸ ਗੱਲ ਤੇ ਇਤਰਾਜ਼ ਕਰ ਰਹੇ ਨੇ ਇਸ ਗੱਲ ਤੇ ਕਿਸੇ ਦੇ ਪ੍ਰਜੈੰਟ ਕਹਿ ਰਹੇ ਨੇ ਮਤਲਬ ਉਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਉਹ ਪੰਥ ਦੀ ਚੜ੍ਹਦੀ ਕਲਾ ਲਈ ਤੇ ਇਸ ਪੰਥ ਦੀ ਜਿ세 ਬੰਦੀ ਸ਼ਰਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਜੇ ਯੋਗਦਾਨ ਨਹੀਂ ਪਾ ਸਕਦੇ ਤਾਂ ਘੱਟੋ ਘੱਟ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਣ ਵਾਲਿਆਂ ਤੇ ਚਿੰਤਾਨਗਰ ਨਿਤਰਾਜ ਨਗਰ